ਮੇਦੇ ਤੇ ਮੱਥਾ ਟੇਕਣਾ ਹੈ ਨਵੀਂ ਗੱਡੀ ਲਈ ਸੀ ਉਹਦਾ ਮੱਥਾ ਟਕਾਉਣਾ ਹੈ ਤੁਸੀਂ ਸਾਰੇ ਖੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆ ਇਹਨੂੰ ਗੁਰੂ ਦੇ ਦਰਸ਼ਨ ਹੋ ਗਏ ਸੰਗਤ ਦੇ ਦਰਸ਼ਨ ਹੋ ਗਏ ਐਡੀ ਵੱਡੀ ਪ੍ਰੈਸ ਹੈ ਜਿਹੜੀ ਤੀਜੀ ਅੱਖ ਹੈ ਮੀਡੀਆ ਦੀ ਉਹ ਵੀ ਸਮਝਦਾ ਉਹਦੇ ਵੀ ਦਰਸ਼ਨ ਹੋ ਗਏ ਬਹੁਤ ਧੰਨਵਾਦ ਹੋਰ ਦੱਸੋ ਲੋਕਾ ਸਾਹਿਬ ਕੀ ਕਹੋਗੇ ਚੌਵੀ ਦੀ ਲੋਕ ਨਹੀਂ ਲੋ ਕਮੈਂਟ ਹੈ ਹਲੇ ਤਾਂ ਫਿਰ ਦੱਸੋ ਨਹੀਂ ਜੋ ਮਾਹੌਲ ਬਣਿਆ ਹੈ ਮਾਹੌਲ ਵਧੀਆ ਅਕਾਲੀ ਦਲ ਦੇ ਹੱਕ ਵਧੀਆ ਮਾਹੌਲ ਬਣਿਆ ਹੈ ਤੇ ਪਰਮਪਾਲ ਜੀ ਦੇ ਵੀ ਜਿਹੜਾ ਹੈਗਾ ਉਹਨਾਂ ਤੋਂ ਸਵਾਲ ਪੁੱਛੋ ਮੈਂ ਉਹਨਾਂ ਦੇ ਇੰਡੀਪੈਂਡੈਂਟ ਉਹ ਬੱਚੇ ਆ ਬਾਲਕ ਥੋੜਾ ਅੱਛਾ ਜੀ ਉਹਨਾਂ ਨਾਲ ਗੱਲ ਕਰੋ ਦੇਖੋ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਨਾਲ ਕੋਈ ਗੱਲ ਇਹ ਹੈਗੀ ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰੀ ਹੈ ਉਹਨਾਂ ਦੇ ਬਾਹਰ ਮੈਂਬਰੀ ਠੀਕ ਹੈ ਮਲੁਕਾ ਮਲੁਕਾ ਦਾ ਕਿੰਨਾ ਕਿਤੇ ਉਂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ ਤੁਸੀਂ ਵੀ ਇੱਦੀਗਾ ਟਿੱਪਣੀ ਕਰਦੇ ਰਹੇ ਹੋ ਦਲਬਦਲ ਦੇ ਉੱਪਰ ਪਰ ਪਰਿਵਾਰਕ ਤੌਰ ਦੇ ਉੱਪਰ ਹੀ ਜਦੋਂ ਪਰ ਪਰ ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਕੋਈ ਲੋਕਲ ਪੇਟੀ ਦੀ ਗੱਲ ਹੋਈ ਨਹੀਂ ਕਿ ਜਿਕੇ ਵੀ ਕੋਈ ਲੋਕਲ ਪੇਟੀ ਹੈ ਕਿਸੇ ਨੂੰ ਜਦ ਤੱਕ ਕੋਈ ਸਾਡੇ ਕੋਲੇ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ ਤੇ ਆਪੇ ਅਗਲਾ ਜਵਾਬ ਦਿੰਦਾ ਕਿ ਮੈਂ ਕਿਉਂ ਕੀ ਕਰਦਾ ਸ਼ਿਕਾਇਤ ਨੇ ਕੋਈ ਸਲਾਮ ਅਸ਼ਵਰਾ ਕੀਤਾ ਨਹੀਂ ਜੀ ਇਸ ਬਾਬਤ ਕੋਈ ਨਹੀਂ ਮੈਂ ਤਾਂ ਰੋਕਿਆ ਸੀ ਵੀ ਨਾ ਜਾਓ ਅੱਛਾ ਜੀ ਬਕ ਅਗਲੇ ਬੱਚੇ ਦੀ ਮਰਜ਼ੀ ਹੈ ਆਪਣਾ ਮੈਂ ਤਾਂ ਅੱਜ ਵੀ ਕਹਿਣਾ ਵੀ ਮੈਂ ਤਾਂ ਅੱਜ ਵੀ ਕਹਿਣਾ ਜੇ ਟਿਕਟ ਦੰਦੇ ਆ ਜੀ ਫਿਰ ਪ੍ਰਚਾਰ ਕਿਦੋਂ ਟਿਕਟ ਤਾਂ ਚਲੋ ਵੇਖੀ ਜਉ ਦੇਣਗੇ ਨਹੀਂ ਦੇਣਗੇ ਕੀ ਕਰਨਗੇ ਜੇ ਇਹ ਹਾਲਾਤ ਹੋਣਗੇ ਉਹਦੇ ਚ ਵੇਖਾਂਗੇ ਤੁਹਾਡਾ ਆਪਣਾ ਇੱਕ ਕਾਦਾ ਜੀ ਸਿਆਸਤ ਦੇ ਵਿੱਚ ਫਿਰ ਕਿਹਦੇ ਕਣੀ ਤੁਸੀਂ ਆਜੂਗਾ ਸਮਾਂ ਉਹਦਾ ਜਵਾਬ ਦੇਵਾਂਗੇ ਤੁਹਾਨੂੰ ਸਾਬ ਮਲੂਕਤ ਸਾਹਿਬ ਤੁਸੀਂ ਖੁਦ ਮੋੜ ਮੰਡੀ ਦੇ ਹਲਕਾ ਇੰਚਾਰਜ ਸੀਗੇ ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋ ਸਾਬ ਕੋਈ ਗੱਲ ਨਹੀਂ ਫਿਰ ਕੀ ਪਾਰਟੀ ਦੇ ਭਾਵੇਂ ਕਿਸੇ ਨੂੰ ਚੇਂਜ ਕਰ ਸਕਦੇ ਐ ਸੁਖਵੀਰ ਜੀ ਪ੍ਰਧਾਨ ਐ ਪਾਰਟੀ ਦੇ ਮਾਲਕ ਨੇ ਕਿਸੇ ਨੂੰ ਵੀ ਲਾ ਸਕਦੇ ਆ ਉਹਨਾਂ ਦਾ ਅਧਿਕਾਰ ਐ ਉਹਦੇ ਤੇ ਸਾਡੇ ਕਿੰਤੂ ਪਰੰਤੂ ਥੋੜਾ ਕੋਈ ਕਿਸੇ ਮੈਂ ਕਿਤੇ ਇਹ ਨਹੀਂ ਗਾ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਹੈ ਕੋਈ ਪ੍ਰੋਬਲਮ ਦੇ ਨਾਲ ਸੱਚੇ ਪਾਰਟੀ ਨਾਲ ਸੱਚੇ ਪਾਸ਼ਾ ਨਾ ਪ੍ਰੋਬਲਮ ਖੜੀ ਕਰੇ ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ ਇੱਕ ਵੈਗਰੂ ਨਾਲ ਰਹੇ ਬਾਕੀ ਸਭ ਠੀਕ ਹੈ ਤੁਹਾਡੇ ਦੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉਧੇ ਕਰਿਓ ਤੇ ਨਹੀਂ ਤੁਸੀਂ ਅਕਾਲੀ ਦਲ ਨਾਲ ਹੀ ਰਹੋਗੇ ਜਾਂ ਆਉਣ ਮੈਂ ਕਿ ਸਵਾਲ ਉਧੇ ਕਰਿਓ ਮੈਂ ਅਕਾਲੀ ਦਲ ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਨਾ ਐਵੇਂ ਮੈਨੂੰ ਭੇਜੀ ਜਾਂਦੇ ਮੱਲੋ ਮੱਲੀ ਤੁਸੀਂ ਨਹੀਂ ਕਿਹਾ ਜਾ ਰਿਹਾ ਨਹੀਂ ਪ੍ਰਕਾਤ ਚਲ ਬਸ নো ਕਮੈਂਟ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ